ਪੁਲਾਂਘ ਦੇਖ ਰਹੇ ਸਾਰੇ ਦਰਸ਼ਕਾਂ ਦੇ ਲਈ ਅਸੀਂ ਤਾਜ਼ੀਆਂ ਖਬਰਾਂ ਦੇ ਉੱਤੇ ਤਬਸਰਾ ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਇਸ ਚਰਚਾ 'ਚ ਸ਼ਾਮਲ ਰਹਿਣ ਵਾਲੇ ਨੇ ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ। ਜੇਕਰ ਗੱਲ ਕਰੀਏ ਥੋੜ੍ਹੀ ਜਿਹੀ ਪਿਛਾਂਹ ਜਾ ਕੇ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਲੰਘੇ ਕੱਲ੍ਹ ਜਿਵੇਂ ਭੋਗ ਸੀਗਾ, ਉਸ ਭੋਗ ਤੇ ਜੋ ਗੱਲ ਤੁਰੀ ਉਹ ਬੜੀ ਧਿਆਨਯੋਗ ਹੈ। ਉਸ ਨੂੰ ਵਿਚਾਰਨਾ, ਉਸ ਨੂੰ ਮੰਥਨ ਕਰਨਾ ਬਹੁਤ ਜ਼ਰੂਰੀ ਹੈ ਕਿ ਕੀ ਇਹ ਮੁੜ ਕੇ ਏਕਤਾ ਦੀ ਗੱਲ ਜਿਹੜੀ ਇਹ ਆਪਸੀ ਏਕਤਾ ਦੀ ਗੱਲ ਹੈ ਕਿ ਬੀਜੇਪੀ ਨਾਲ ਏਕਤਾ ਦੀ ਗੱਲ ਹੈ, ਕੀ ਇਹ ਪੰਥਕ ਏਕਤਾ ਦੀ ਗੱਲ ਹੈ ਕਿ ਅਕਾਲੀ ਦਲ ਤੇ ਬੀਜੇਪੀ ਦੀ ਏਕਤਾ ਦੀ ਗੱਲ ਹੈ। ਇਹਦੇ ਪਿੱਛੇ ਵੀ ਨੁਕਤਾ ਨਿਗਾਹ ਦੇ ਵਿੱਚ ਕੌਣ ਹੈ, ਜਾਖੜ ਹੋਰਾਂ ਦਾ ਉੱਥੇ ਬਿਆਨੀਏ ਦੇ ਅਰਥ ਕੀ ਨੇ, ਮੈਂ ਇਸ ਨੂੰ ਫਰੋਲ ਕੇ ਗੱਲ ਕਰਾਂਗਾ। ਤੇ ਉੱਥੇ ਹੀ ਮਨਪ੍ਰੀਤ ਇਆਲੀ ਤੇ ਸੁਖਬੀਰ ਬਾਦਲ ਦੇ ਬੋਲਾਂ ਦੇ ਕੀ ਅਰਥ ਨੇ, ਤੇ ਉਸ ਸਮੇਂ ਜਦੋਂ ਉੱਥੇ ਸਮੁੱਚਾ ਸਿੱਖ ਜਗਤ ਬੈਠਾ ਹੋਵੇ ਜਾਂ ਅਕਾਲੀ ਦਲ ਨਾਲ ਸੰਬੰਧਿਤ ਸਾਰੀਆਂ ਧਿਰਾਂ ਬੈਠੀਆਂ ਹੋਣ ਤੇ ਮੰਚ ਦੇ ਉੱਤੇ ਉੱਥੇ ਲਾਗੇ ਮਤਲਬ ਗਿਆਨੀ ਹਰਪ੍ਰੀਤ ਸਿੰਘ ਵੀ, ਬਾਬਾ ਹਰਨਾਮ ਸਿੰਘ ਧੂਮਾ ਹੋਰੀ ਵੀ, ਇਹ ਸਭ ਬੈਠੇ ਹੋਣ, ਇਹਦੇ ਕੀ ਅਰਥ ਨੇ, ਕਿੱਥੋਂ ਤੱਕ ਇਹ ਗਹਿਰੀ ਰਾਜਨੀਤੀ ਹੈ ਜਾਂ ਇਹ ਗੱਲ ਭੋਗ ਤੇ ਹੀ ਭੋਗ ਪੈਣ ਜੋਗੀ ਹੈ। ਚਲੋ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਹੜੇ ਹੁਣ ludhiana ਦੀ ਜਿਮਨੀ ਚੋਣ ਦੇ ਵਿੱਚ ਹਰ ਦਾਅ ਪੇਚ ਅਖਤਿਆਰ ਕਰ ਰਹੇ ਨੇ। ਕਦੇ ਕਹਿੰਦੇ ਨੇ ਕਿ ਅਸੀਂ ਅਕਾਲੀ ਦਲ ਦਾ ਨੈਕਸਸ ਤੋੜਤਾ, ਕਦੇ ਕਹਿੰਦੇ ਨੇ ਕਿ ਆਹ ਲਓ ਜੀ ਇਹ ਤਾਂ ਗੋਲਕ ਪ੍ਰਬੰਧਕ ਕਮੇਟੀ ਹੈ। ਤੇ ਹੁਣ ਧਾਮੀ ਹੋਰਾਂ ਨੇ ਵੀ ਮੋੜਵਾਂ ਸਵਾਲ ਕੀਤਾ ਕਿ ਇਹ ਕਿਹੋ ਜਿਹਾ ਬਿਆਨੀਆ ਹੋਇਆ ਕਿ ਇਹ ਸ਼ੋਭਦਾ ਨੀਗਾ ਮੁੱਖ ਮੰਤਰੀ ਨੂੰ ਮਾਫੀ ਮੰਗਣ, ਤੇ ਸੋਸ਼ਲ ਮੀਡੀਆ ਤੇ ਵੀ ਉਹਨਾਂ ਦੇ ਖਿਲਾਫ ਕਾਫੀ ਸਵਾਲ ਉੱਠ ਰਹੇ ਨੇ ਕਿ ਇਹ ਬੋਲਣਾ ਸ਼ੋਭਦਾ ਨਹੀਂ। ਸਭ ਤੋਂ ਪਹਿਲਾਂ ਸਿੱਧੂ ਸਾਹਿਬ ਮੈਂ ਸਵਾਗਤ ਕਰਦੇ ਹਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਅੰਤਮ ਅਰਦਾਸ ਮੌਕੇ ਜੋ ਰਾਜਨੀਤਿਕ ਤਕਰੀਰਾਂ ਹੋਈਆਂ, ਉਹ ਇੱਕ ਅਕਾਲੀ ਦਲ ਦੀ ਪੰਥਕ ਏਕਤਾ ਦੀ, ਅਕਾਲੀ ਦਲ ਦੀ ਲੀਡਰਸ਼ਿਪ ਦੀ ਏਕਤਾ ਦੀ ਗੱਲ ਤੁਰੀ। ਠੀਕ ਹੈ, ਮਤਲਬ ਕਿ ਇਸ ਮੌਕੇ ਤੇ ਉੱਤੇ ਸਦਭਾਵਨਾ ਦੇ ਹਵਾਲੇ ਨਾਲ ਗੱਲਾਂ ਕਰਨੀਆਂ ਹੁੰਦੀਆਂ, ਉਹ ਸੁਖਬੀਰ ਸਿੰਘ ਬਾਦਲ ਨੇ ਵੀ ਕੀਤੀਆਂ, ਉਹ ਮਨਪ੍ਰੀਤ ਇਆਲੀ ਨੇ ਵੀ ਕੀਤੀਆਂ। ਪਰ ਜਿਸ ਤਰ੍ਹਾਂ ਫਿਕਰ ਪ੍ਰਗਟਾਇਆ ਸੁਨੀਲ ਜਾਖੜ ਨੇ ਕਿ ਦੇਖੋ ਜੀ ਮੈਂ ਬਹੁਤ ਚਿੰਤਤ ਹਾਂ ਕਿ ਫਿਰ ਇੰਤਕਾਲ ਕਿਸੇ ਹੋਰ ਦੇ ਨਾਂ ਤੇ ਚੜ੍ਹ ਜਾਣਾ, ਉਹ ਇੰਤਕਾਲ ਕਿਹਦਾ ਜ਼ਿਕਰ ਕਰਦੇ ਆ? ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਜਾਂ ਭਾਜਪਾ ਦੇ ਨਾਂ ਤੇ ਵੀ ਇੰਤਕਾਲ ਚੜਾਉਣ ਤੋਂ ਬਚਣਾ ਚਾਹੁੰਦੇ ਆ ਉਹ, ਜਾਂ ਫਿਰ ਉਹ ਏਜੰਡਾ ਹੀ ਇਹੀ ਪਾਲ ਕੇ ਗੱਲ ਕਰ ਰਹੇ ਆ ਕਿ ਬਈ ਕਰੋ ਏਕਤਾ, ਇੱਧਰ ਤੁਸੀਂ ਆਪਣੀ ਕਰ ਲਓ, ਉੱਧਰ ਮੈਂ ਕਰਾ ਦੂੰਗਾ, ਤੇ ਲੈ ਦੇ ਕੇ ਤੁਹਾਡੀ ਬੀਜੇਪੀ ਨਾਲ ਮੁੜ ਕੇ ਗੱਠਜੋੜ। ਪਰ ਸਵਾਲ ਤਾਂ ਫਿਰ ਇਹੀ ਖੜਾ ਹੈ ਕਿ ਕੀ ਸੁਖਬੀਰ ਬਾਦਲ ਪਿੱਛੇ ਹਟੂ, ਕੀ ਕੋਈ ਨਵਾਂ ਲੀਡਰ ਮੂਹਰੇ ਆਊ, ਕੀ ਇੱਧਰੋਂ ਜਿਹੜੀ ਪੰਜ ਮੈਂਬਰੀ ਕਮੇਟੀ ਚੋਂ ਕੋਈ ਲੀਡਰ ਨਿਕਲੂਗਾ, ਜਾਂ ਜਿਹੜੇ ਜਥੇਦਾਰ ਹਟਾਏ ਗਏ ਉਹਨਾਂ ਚੋਂ ਕੋਈ ਲੀਡਰ ਨਿਕਲੂਗਾ, ਜਾਂ ਫਿਰ ਸੁਖਬੀਰ ਬਾਦਲ ਤੇ ਹੀ ਭਰੋਸਾ ਪ੍ਰਗਟਾਇਆ ਜਾਊਗਾ, ਜਾਂ ਇਹ ਸਾਰੇ ਪਰੇ ਹੋ ਜਾਣਗੇ, ਕੋਈ ਹੋਰ ਬੀਜੇਪੀ ਦੀ ਪਸੰਦ ਦਾ ਚਿਹਰਾ ਸਾਹਮਣੇ ਆਊਗਾ। ਇਹ ਸਾਰੇ ਸਵਾਲ ਉੱਥੇ ਭੋਗ ਤੇ ਖੂਬ ਚੁੰਝ ਚਰਚਾ ਬਣੇ, ਇਸ ਖਾਸ ਕਰ ਸੁਨੀਲ ਜਾਖੜ ਦੇ ਬਿਆਨ ਤੋਂ ਬਾਅਦ ਤਾਂ ਕਿ ਵੀ ਉਹ ਪੰਥਕ ਏਕਤਾ ਨਾਲੋਂ ਜਿਵੇਂ ਬੀਜੇਪੀ ਨਾਲ ਏਕਤਾ ਕਰਾਉਣ ਦੇ ਲਈ ਜ਼ਿਆਦਾ ਕਾਹਲੇ ਹੋਣ।
ਤੇ ਇਸ ਲਈ ਮੈਂ ਇੱਥੋਂ ਹੀ ਗੱਲ ਤੋਰਨਾ ਚਾਹੁੰਦਾ ਕਿ ਇਹਦਾ ਅਰਥ ਕੀ ਹੈ ਕਿ ਸੱਚਮੁੱਚ ਉੱਥੇ ਤੁਰੀ ਗੱਲ ਅਕਾਲੀ ਦਲ ਨੂੰ ਮੁੜ ਕੇ ਇੱਕ ਹੋਣ ਲਈ, ਇਕੱਠਿਆਂ ਬੈਠਣ ਲਈ, ਇਹ ਸਾਰੇ ਲਈ ਮਜਬੂਰ ਕਰ ਦੇਗੀ, ਜਾਂ ਇਹਨਾਂ ਦੀ ਮਜਬੂਰੀ ਬਣ ਗਈ ਹੈ ਇਕੱਠਿਆਂ ਬੈਠਣਾ, ਹੁਣ ਕੁਛ ਹੱਥ ਪੱਲੇ ਨਹੀਂ ਹੈ? ਪਰ ਕੀ ਪੰਜਾਬ ਨੂੰ ਫਿਰ ਜਿਹੜੀ ਨਵੀਂ ਲੀਡਰਸ਼ਿਪ ਅਕਾਲੀ ਦਲ ਚੋਂ ਮਿਲਣ ਦੀ ਆਸ ਜਾਗੀ ਸੀ, ਉਹਦਾ ਫਿਰ ਭੋਗ ਪੈ ਗਿਆ? ਜੇ ਇਹੀ ਰੱਖਣੇ ਸੀ, ਇਹੀ ਕਰਨੇ ਸੀ ਮੂਹਰੇ, ਫਿਰ ਤਾਂ ਪਹਿਲਾਂ ਵੀ ਮੂਹਰੇ ਸੀ, ਫਿਰ ਕੀਤਾ ਖੱਟਿਆ ਕੀ ਜੀ? ਪਰ ਇਹ ਸਭ ਦੇ ਨਾਲ ਨਾਲ ਅਹਿਮ ਪਹਿਲੂ ਜਿਹੜਾ ਇਹਦੇ 'ਚ ਜੁੜਿਆ ਹੋਇਆ ਕਿ ਜੇ ਬੀਜੇਪੀ ਨਾਲ ਇਹ ਗੱਠਜੋੜ ਕਰਨਾ ਸੀ, ਫਿਰ ਇਹ ਸਾਰੀ ਕਵਾਇਦ ਦੇ ਵੀ ਕੀ ਅਰਥ ਨੇ? ਸੋ ਇੱਥੋਂ ਗੱਲ ਸ਼ੁਰੂ ਹੋ ਕਿ ਤੁਸੀਂ ਇਸ ਨੂੰ, ਉਸ ਸਾਰੇ ਚਰਚਾ ਨੂੰ, ਭੋਗ ਦੇ ਉੱਤੇ ਹੋਈ ਚਰਚਾ ਨੂੰ ਕਿਸ ਨਜ਼ਰੀਏ ਤੋਂ ਦੇਖਦੇ ਹੋ, ਜਾਂ ਫਿਰ ਇਹ ਭੋਗ ਦੇ ਨਾਲ ਹੀ ਭੋਗ ਪੈ ਜਾਂਦਾ ਇਸ ਗੱਲਬਾਤ ਦਾ, ਇਹ ਸਿਰਫ ਉੱਥੇ ਦੀ ਉਹ ਗੱਲਬਾਤ ਸੀ, ਉਹ ਤੋਂ ਬਾਅਦ ਬਾਹਰ ਆ ਕੇ ਖਤਮ?
ਸਾਰਾ ਮੈਂ ਕੱਲ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਉੱਤੇ, ਅੰਤਮ ਅਰਦਾਸ ਉੱਤੇ ਜਿਹੜੀਆਂ ਸਾਰੀਆਂ ਤਕਰੀਰਾਂ ਹੋਈਆਂ, ਉਹ ਆਲਮੋਸਟ ਪੋਲੀਟੀਕਲ ਸੀ। ਸਾਰਿਆਂ ਨੇ ਪੋਲੀਟੀਕਲ ਗੱਲਾਂ ਕੀਤੀਆਂ, ਸ਼ਰਧਾਂਜਲੀ ਦਿੰਦੇ ਗੱਲ ਪੋਲਿਟਿਕਸ ਤੇ ਆ ਜਾਂਦੀ ਸੀ। ਚਲੋ ਉਹ ਵੀ ਪੋਲੀਟੀਕਲ ਰਿਹਾ, ਸਾਰੀ ਉਮਰ ਪੋਲੀਟੀਕਲ ਲੀਡਰ ਸੀਗਾ ਤੇ ਉਹਨੇ ਵੀ ਵੱਖਰੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਆਪਣੇ ਲੈਵਲ ਤੇ ਕੋਸ਼ਿਸ਼ ਕੀਤੀ ਤੇ ਫਿਰ ਉਹਨਾਂ ਦਿਨਾਂ ਵਿੱਚ ਮਾਝੇ ਦੇ ਕਈ ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹ ਸਾਰੇ ਢਹਿ ਗਈਆਂ ਕੋਸ਼ਿਸ਼ਾਂ ਉਹਨਾਂ ਦੀਆਂ, ਸਿਰੇ ਨਹੀਂ ਚੜ੍ਹੀਆਂ, ਕਿਉਂਕਿ ਬਹੁਤ ਕੋਈ ਐਸ ਕਿਸਮ ਦੀ ਜਿਹੜੀ ਸਾਫ਼ ਸੁਥਰੀ ਪਰਸਨੈਲਿਟੀ ਚਾਹੀਦੀ ਹੈ ਜਿਹੜੀ ਕਿ ਅੱਗੇ ਲੱਗ ਕੇ ਤੇ ਜਿਹਦੇ ਤੇ ਲੋਕ ਵਿਸ਼ਵਾਸ ਕਰਨ ਅਕਾਲੀ ਦਲ 'ਚ, ਉਹੀ ਕੋਈ ਨਵਾਂ ਅਕਾਲੀ ਦਲ ਖੜਾ ਕਰ ਸਕਦੀ ਹੈ, ਤੇ ਨਹੀਂ ਤਾਂ ਮੁਸ਼ਕਲ ਹੈ। ਸਾਰਾ ਕੁਝ ਦੇਖ ਲਿਆ ਵੀ ਇੰਨੀਆਂ ਸਾਫ਼ ਸੁਥਰੀਆਂ ਨਹੀਂ ਸੀ ਪਰਸਨੈਲਿਟੀਆਂ, ਤੇ 19-21 ਦਾ ਫਰਕ ਹੋਵੇ ਸਾਰਿਆਂ 'ਚ, ਤੇ ਇਹਨਾਂ ਸਾਰੇ ਲੀਡਰਾਂ 'ਚ ਸਣੇ ਸੁਖਬੀਰ ਬਾਦਲ ਨਾਲ ਜੁੜੇ ਹੋਏ ਹੁਣ ਬੰਦੇ ਆ ਤੇ ਜਿਹੜੇ ਇਸ ਚੋਂ ਨਿਕਲ ਨਿਕਲ ਕੇ ਵਿਰੋਧੀ ਪਲੇਟਫਾਰਮ ਖੜੇ ਕਰਨ ਦੀ ਕੋਸ਼ਿਸ਼ ਕਰਦੇ ਰਹੇ ਆ, ਉਹਨਾਂ ਸਾਰਿਆਂ 'ਚ 19-21 ਦਾ ਹੀ ਫਰਕ ਸੀਗਾ ਸਾਰਾ। ਇਸ ਕਰਕੇ ਉਹਨਾਂ ਦੇ ਪਿੱਛੇ ਲੋਕ ਲੱਗੇ ਨਹੀਂ। ਕ੍ਰੈਡੀਬਿਲਟੀ ਦਾ ਸਵਾਲ ਹੁੰਦਾ ਪੋਲਿਟਿਕਸ ਵਿੱਚ, ਤੇ ਦੂਜਾ ਸਵਾਲ ਇਹ ਹੁੰਦਾ ਵੀ ਤੁਸੀਂ ਕਿਹੜਾ ਕਿਹੜਾ ਪੋਲਿਟਿਕਸ ਕਿਹੜੀ ਲੈ ਕੇ ਚੱਲੇ ਹੋ, ਪੋਲਿਟਿਕਸ ਮੀਨਸ ਵਿਚਾਰਧਾਰਾ ਕਿਹੜੀ ਲੈ ਕੇ ਚੱਲੇ ਹੋ। ਜੇ ਤੁਹਾਡੀ ਵਿਚਾਰਧਾਰਾ ਉੱਥੇ ਹੀ ਖੜੀ ਆ ਸਾਰਿਆਂ ਦੀ, ਜਿਸ ਤਰੀਕੇ ਨਾਲ ਤੁਸੀਂ ਸਾਰੇ ਬੀਜੇਪੀ ਵਾਲੀ ਲਾਈਨ ਤੇ ਹੀ ਖੜੇ ਹੋ, ਮੋਟੇ ਮੋਟੇ ਥੋੜੇ ਜਿਹੇ ਫਰਕ ਨਾਲ, ਪਰਸਨੈਲਿਟੀਆਂ ਦੇ ਫਰਕ ਨਾਲ ਪਾਰਟੀ ਨਹੀਂ ਖੜੀ ਹੁੰਦੀ, ਵਿਚਾਰਧਾਰਾ ਦੇ ਪਾਰਟੀ ਨਾਲ ਵੀ ਖੜੀ ਹੁੰਦੀ ਹੈ। ਵਿਚਾਰਧਾਰਾ ਦਾ ਫਰਕ ਹੀ ਨਹੀਂ ਸੀ। ਇਹ ਵੀ ਸਾਰੇ ਜਿੰਨੇ ਲੀਡਰ ਸੀ, ਐਡੀ ਹਿੰਮਤ ਨਹੀਂ ਸੀ ਸੈਂਟਰ ਤੋਂ ਬਗੈਰ, ਸੈਂਟਰ ਤੇ ਬੀਜੇਪੀ ਹੈ, ਬੀਜੇਪੀ ਤੋਂ ਬਗੈਰ ਪਾਰਟੀ ਖੜੀ ਕਰ ਲੈਣ, ਉਹੀ ਸਹਾਰਾ ਉਹਦਾ ਹੀ ਮੰਗਦੇ ਸੀਗੇ ਤੇ ਉਹਦਾ ਲੈਣਾ ਚਾਹੁੰਦੇ ਸੀ। ਇਸ ਕਰਕੇ ਪਹਿਲੇ ਦੋ ਗਰੁੱਪ ਜਿਹੜੇ ਪਲੇਟਫਾਰਮ ਬਣੇ, ਉਹ ਦੋਨੋਂ ਤਾਂ ਹੀ ਢਹਿ ਗਏ, ਕਿਉਂਕਿ ਇਹ ਵੀ ਉਹਨਾਂ ਦਾ ਟੈਸਟਡ, ਬਾਦਲ ਪਰਿਵਾਰ ਵੀ ਇੱਕ ਬੀਜੇਪੀ ਦਾ ਟੈਸਟਡ ਹੈ ਸਾਰਾ, ਹਾਊਸ ਹੈ ਟੈਸਟਡ, ਜਿਹਦੇ ਮੁਤਾਬਕ ਉਹ ਉਹਨਾਂ ਨੂੰ ਤਾਂ ਉਹਨਾਂ ਸਾਰਾ ਟ੍ਰਾਇਲ ਚੋਂ ਲੰਘਿਆ ਵਾ, ਇਸ ਕਰਕੇ ਇਹਨਾਂ ਤੇ ਤਾਂ ਉਸ ਤੇ ਤਾਂ ਹੈ ਨਹੀਂ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਸੀ। ਤੇ ਇਸ ਕਰਕੇ ਸਾਰੇ ਵਿਸ਼ਵਾਸ ਕਰਦੇ ਸੀ, ਇਸ ਕਰਕੇ ਉਹਨਾਂ ਦੇ ਵਿਰੋਧ ਵਿੱਚ ਕੋਈ ਵੱਡੀ ਲਾਈਨ ਨਹੀਂ ਖਿੱਚ ਸਕੇ। ਇਸ ਕਰਕੇ ਆਈਡੀਓਲੋਜੀ ਦਾ ਨਾ ਡਿਫਰੈਂਸ ਹੈ, ਕਿਸੇ ਆਰਥਿਕਤਾ ਮੁੱਦੇ ਤੇ ਨਹੀਂ ਡਿਫਰੈਂਸ, ਕਿਸੇ ਪੰਜਾਬ ਦੀਆਂ ਮੰਗਾਂ ਤੇ ਨਹੀਂ ਡਿਫਰੈਂਸ ਬਹੁਤਾ। ਰੀਜਨਲ ਜਿਹੜੀ ਪਾਰਟੀ ਅਕਾਲੀ ਦਲ ਦਾ ਇੱਕ ਉਹਦੀ ਟੋਨ ਐਂਡ ਟੈਨਰ ਸੀ, ਉਹਦਾ ਜਿਹੜਾ ਇੱਕ ਲੱਭੋ ਲੁਆਬ ਇੱਕ ਰੀਜਨਲ ਪਾਰਟੀ ਵਾਲਾ ਹੁੰਦਾ ਸੀ, ਵੱਖਰਾ ਹੁੰਦਾ ਸੀ, ਦਿੱਲੀ ਦੇ ਵਿਰੋਧ ਵਾਲਾ ਹੁੰਦਾ ਸੀ, ਸਿਆਸੀ ਵਿਰੋਧ ਵਾਲਾ ਤਾਂ ਰਿਹਾ ਹੀ ਹੈ ਕਿ ਨਾ। ਚਲੋ ਉਹ ਵੀ ਇਹਨਾਂ ਨੇ ਨਹੀਂ, ਸਾਰੀਆਂ ਨੇ ਛੱਡਤਾ ਸੀ, ਕਿਉਂਕਿ ਜਿਨ੍ਹਾਂ ਨੇ ਸੱਤਾ ਹੰਢਾਈ ਹੈ ਉਹਨਾਂ ਨੇ ਲੰਬੇ ਸਮੇਂ ਵਿੱਚ ਉਹਨਾਂ ਦੇ ਘਾਸੇ ਪੈ ਗਏ ਆ, ਉਹਨਾਂ ਦੇ ਦਿਮਾਗਾਂ 'ਚ ਗਰੂਵਜ਼ ਲੰਬੇ ਬਣ ਡੂੰਘੇ ਬਣ ਗਏ ਸੀ ਵੀ ਉਹ ਸਾਰੀ ਸੈਂਟਰਲ ਦੇ ਏਜੰਡੇ ਨਾਲ ਹੀ ਜੁੜ ਗਏ ਸੀਗੇ ਸਾਰੇ, ਉਹਨਾਂ ਵੱਖਰਾ ਸੋਚ ਹੀ ਨਹੀਂ ਸਕਦੇ, ਉਹਨਾਂ ਨੂੰ ਡਰ ਲੱਗਦਾ, ਉਹਨਾਂ 'ਚ ਕਪੈਸਿਟੀ ਨਹੀਂ ਰਹਿ ਗਈ ਸੀ ਕਿ ਉਹ ਵੱਖਰੀ ਇੱਕ ਰੀਜਨਲ ਪਾਰਟੀ ਵਾਲੀ ਕਰ ਦੇਣ। ਇਸੇ ਕਰਕੇ ਜਦੋਂ ਏਕਤਾ ਦੀ ਗੱਲ ਹੁੰਦੀ ਹੈ, ਏਕਤਾ ਦੀ ਗੱਲ ਹੁੰਦੀ ਹੈ ਵੀ ਜੈਸੇ ਥੇ ਵੈਸੇ ਰਹਿ ਜਾਈਏ, ਅਸੀਂ ਉੱਥੇ ਥਾਂ ਤੇ ਹੀ ਪਹੁੰਚ ਜਾਈਏ ਜਿੱਥੇ ਅਸੀਂ ਪਹਿਲਾਂ ਸੀ। ਇਹਦਾ ਮਤਲਬ ਇਹ ਹੈ ਵੀ ਜੈਸੇ ਥੇ, ਬਸ ਪਾਰਟੀ ਜਿਵੇਂ ਸੀ ਠੀਕ ਆ, ਐਵੇਂ ਛੋਟੇ ਛੋਟੇ ਗੁੱਸੇ ਗਿਲੇ ਪਾਸੇ ਕਰ ਦਿਓ।
ਬਿਲਕੁਲ।
ਜੇ ਫਰਜ਼ ਕੀਤਾ ਸੁਖਬੀਰ ਬਾਦਲ ਨੂੰ ਪ੍ਰਧਾਨ ਨਹੀਂ ਬਣਾਉਣਾ ਤਾਂ ਉਹਨੂੰ ਪੈਟਰਨ ਬਣਾ ਦਿਓ। ਵੱਡੇ ਬਾਦਲ ਵੀ ਪੈਟਰਨ ਰਹੇ ਹੀ ਆ ਕਿੰਨਾ ਚਿਰ, ਵੀ ਇਹ 10 ਸਾਲ ਲੰਬਾ ਸੀ, ਇਹ ਹੁਣ ਵੀ ਪਾਰਟੀ ਦਾ ਪੈਟਰਨ ਹੈ। ਕੋਈ ਇਹੋ ਜਿਹੀ ਹੋਰ ਅਹੁਦਾ ਦੇ ਦਿਓ ਉਹਦੇ ਮੁਤਾਬਕ। ਇਹ ਸਮਝੌਤੇ ਆ ਸਾਰੇ। ਸਮਝੌਤੇ ਦਾ ਮਤਲਬ ਵੀ ਸਾਰੀ ਚੀਜ਼ ਨੂੰ, ਸਥਿਤੀ ਨੂੰ ਉਸੇ ਦੀ ਤਰ੍ਹਾਂ ਹੀ ਰੱਖਣਾ, ਕੋਈ ਤਬਦੀਲੀ ਨਾ ਕਰਨੀ ਵਿਚਾਰਧਾਰਾ 'ਚ, ਪੋਲਿਟਿਕਸ 'ਚ ਤੇ ਸਟਰਕਚਰ 'ਚ ਉਹੀ ਬੰਦੇ ਸਾਰੇ ਰੱਖਣੇ ਆ। ਵੀ ਆਪਾਂ ਕਿਉਂ ਖਰਾਬ ਕਰਦੇ ਆ, ਆਪਾਂ ਕੱਲ ਲੜਾਂਗੇ ਤਾਂ ਕੋਈ ਹੋਰ ਆਊਗਾ। ਤੇ ਇਸ ਕਰਕੇ ਆਪਾਂ ਹੈਗੇ ਆ ਸੀਨ ਤੇ, ਤੇ ਆਪਾਂ ਇਕੱਠੇ ਹੋਵੋ, ਸ਼ਾਇਦ ਆਪਣਾ ਹੌਲੀ ਹੌਲੀ ਦੂਜੇ ਪਾਸੇ ਆਲਟਰਨੇਟਿਵ ਨਹੀਂ ਨਾ ਰਿਹਾ, ਜਿਹਨੂੰ ਟੀਨਾ ਫੈਕਟਰ ਕਹਿੰਦੇ ਆ ਵੀ ਆਲਟਰਨੇਟਿਵ ਨੋ ਆਲਟਰਨੇਟਿਵ। ਤੇ ਉਹ ਇਸ ਕਰਕੇ ਫਿਰ ਸਾਨੂੰ ਹੀ ਚੁਣ ਲੈਣਗੇ ਲੋਕ, ਉਹਨਾਂ ਕੋਲ ਹੈ ਨਹੀਂ ਕੁਛ। ਇੱਥੋਂ ਦੀ ਪੋਲਿਟਿਕਸ ਵਿੱਚ ਇੱਕ ਹੋਰ ਵੀ ਸਾਡੇ ਸਮੱਸਿਆ ਹੈਗਾ ਇੰਡੀਅਨ ਪੋਲਿਟਿਕਸ ਦੇ ਵਿੱਚ, ਵੀ ਇੱਥੇ ਤੁਸੀਂ ਤੀਜੀ ਧਿਰ ਨਹੀਂ ਖੜੀ ਹੋਣ ਦੇਣੀ ਹੁੰਦੀ, ਦੋ ਲੜੀ ਜਾਓ ਤੇ ਸਾਡਾ ਚੱਲੀ ਜਾਊ ਕੰਮ ਆਪਸ ਵਿੱਚ ਦੀ, ਤੇ ਅਸੀਂ ਤੀਜੀ ਧਿਰ ਨਹੀਂ ਖੜੀ ਹੋਣ ਦੇਣੀ, ਨਹੀਂ ਹੋਣ ਦਿੰਦੇ। ਇਹੀ ਬਹੁਤੀ ਕੋਸ਼ਿਸ਼ ਹੁੰਦੀ ਹੈ ਬੀਜੇਪੀ ਦੀ, ਕੋਸ਼ਿਸ਼ ਹੈ ਵੀ ਇਹਨਾਂ ਚੋਂ ਕੋਈ ਬੰਦਾ ਆ ਜੇ, ਐਵੇਂ ਕੋਈ ਹੋਰ ਪਾਸੇ ਆਸੇ ਵਾਲਾ ਸਟਰੋਂਗ ਅਕਾਲੀ ਦਲ ਜਾਂ ਜੈਨੂਅਨ ਅਕਾਲੀ ਦਲ ਨਾ ਨਿਕਲ ਸਕੇ, ਤੇ ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਹੈ। ਇਸ ਕਰਕੇ ਜਿਹੜਾ ਇਸ ਕਿਸਮ ਦੀ ਏਕਤਾ ਦਾ ਜਿਹੜਾ ਆਉਣਾ, ਸੁਨੀਲ ਜਾਖੜ ਵੱਲੋਂ ਆਉਣਾ, ਇਹ ਆਪਣੇ ਆਪ 'ਚ ਹੋਰ ਵੀ ਜਿਹਨੂੰ ਅੰਗਰੇਜ਼ੀ ਚ ਅਸੀਂ ਕਹਿੰਦੇ ਬੜਾ ਇਹ ਗੁੰਝਲਦਾਰ ਜਿਹੀ ਚੀਜ਼ ਹੈ, ਜਿਹਨੂੰ ਅੰਗਰੇਜ਼ੀ ਵਾਲੇ ਇੰਟਰੀਗਿੰਗ ਕਹਿੰਦੇ ਆ, ਵੀ ਇਹ ਬੜਾ ਆ ਕਿਹੜੇ ਪਾਸੋਂ ਆਇਆ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਵੈਸੇ ਨਾ ਬੀਜੇਪੀ ਨੇ ਤਜਰਬੇ ਬਹੁਤ ਕੀਤੇ ਆ, ਮਤਲਬ ਜੇ ਆਪਾਂ ਗੱਲ ਕਰੀਏ ਤਾਂ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਲੰਮਾ ਸਮਾਂ ਚੱਲਿਆ ਤੇ ਉਹਦੇ ਵਿੱਚ ਚਲੋ ਸੱਤਾ ਆਈ ਵੀ, ਬਾਰ-ਬਾਰ ਭੋਗੀ ਵੀ ਸਾਰਾ ਕੁਝ, ਪਰ ਉਹ ਤੋਂ ਬਾਅਦ ਜਦੋਂ ਟੁੱਟ ਭੱਜ ਹੋ ਗਈ, ਉਹ ਤੋਂ ਬਾਅਦ ਕਦੇ ਤਾਂ ਸੁਖਬੀਰ ਬਾਦਲ ਤੱਕ ਪਹੁੰਚਦੀਆਂ ਗੱਲਾਂ ਆਉਂਦਾ ਸੀ। ਇਹੋ ਜਿਹਾ ਦ੍ਰਿਸ਼ ਪ੍ਰਕਾਸ਼ ਸਿੰਘ ਬਾਦਲ ਦੇ ਭੋਗ ਤੋਂ ਲੈ ਕੇ ਬਰਸੀ ਤੱਕ ਵੀ ਬਣਦਾ ਨਜ਼ਰ ਆਉਂਦਾ ਰਿਹਾ ਕਿ ਸ਼ਾਇਦ ਲਓ ਜੀ ਇਹ ਫਿਰ ਗੱਲ ਨੇੜੇ ਆਊਗੀ ਜੀ, ਆਹ ਹੋ ਜਾਊਗਾ ਜੀ। ਪਰ ਦੂਸਰੇ ਪਾਸੇ ਕਦੇ ਉਹ ਢੀਂਡਸਿਆਂ ਰਾਹੀਂ ਪੰਜਾਬ 'ਚ ਦਾਖਲ ਹੋਣਾ ਚਾਹੁੰਦੇ ਆ, ਕਦੇ ਗੱਲਾਂ ਧੂਮੇ ਦੀਆਂ ਚੱਲਦੀਆਂ, ਕਦੇ ਜਥੇਦਾਰਾਂ ਦੀ ਗੱਲ ਖੁਦ ਅਕਾਲੀ ਦਲ ਕਹਿੰਦਾ ਜੀ ਉਹਨਾਂ ਨਾਲ ਰਲੇ ਨੇ। ਪਰ ਅੱਜ ਫੇਰ ਜਿਵੇਂ ਆ ਕੇ ਇੱਥੇ ਗੱਲ ਖੜੀ ਹੈ, ਸਵਾਲ ਤਾਂ ਇਹ ਕਿ ਸੁਖਬੀਰ ਬਾਦਲ ਨੇ ਜਿੰਨੀ ਜਦੋਜਹਿਦ ਦੁਬਾਰਾ ਪ੍ਰਧਾਨਗੀ ਲਈ ਕੀਤੀ ਹੈ, ਫਿਰ ਉਹ ਪ੍ਰਧਾਨਗੀ ਤੋਂ ਲਾਂਭੇ ਹੋ ਜਾਊਗਾ ਇੰਨੀ ਆਸਾਨੀ ਨਾਲ? ਉਹ ਪਰੇ ਹੋ ਜਾਊਗਾ ਜੇ ਸਮਝੌਤਾ ਹੁੰਦਾ? ਜਾਂ ਬੀਜੇਪੀ ਨੂੰ ਇਹ ਲੱਗਦਾ ਹੈ ਕਿ ਪੰਜਾਬ 'ਚ ਸਾਨੂੰ ਅਕਾਲੀ ਦਲ ਨੂੰ ਇਕੱਠਿਆਂ ਕਰਕੇ ਹੀ ਫਾਇਦਾ ਹੋਊਗਾ, ਉਹਨਾਂ ਨਾਲ ਜਾ ਕੇ ਫਾਇਦਾ ਹੋਊਗਾ, ਇਸ ਲਈ ਉਹ ਹੁਣ ਇਕੱਠਿਆਂ ਕਰਨ ਲਈ ਇਹਨਾਂ ਤੇ ਦਬਾਅ ਬਣਾ ਰਹੇ ਨੇ? ਇਹ ਕਿੱਧਰ ਨੂੰ ਜਾਣੀ ਹੈ ਰਾਜਨੀਤੀ?
ਦੇਖੋ, ਇੰਟਰਨਲ ਜਿਹੜੀ ਸਿਆਸੀ ਲੀਡਰਾਂ ਦੀ ਆਪਸ ਵਿੱਚ ਦੀ ਰੱਸਾਕਸ਼ੀ ਚੱਲਦੀ ਰਹੀ ਹੈ ਹੁਣ ਤੱਕ, ਉਹਦੇ ਵਿੱਚ ਹਜੇ ਤੱਕ ਸੁਖਬੀਰ ਬਾਦਲ ਓਨਾ ਚਿਰ ਪੈਰ ਗੱਡ ਕੇ ਖੜਾ ਵੀ ਜਿੰਨਾ ਚਿਰ ਬਿਲਕੁਲ ਉਖੜਦਾ ਨਹੀਂ ਬਿਲਕੁਲ ਪੈਰ ਹੀ। ਜਦੋਂ ਰੱਸਾਕਸ਼ੀ ਵਿੱਚ ਖਿੱਚੇ ਜਾਂਦੇ ਆ ਫਿਰ ਬੰਦੇ ਦੇ ਪੈਰ ਲੱਗਦੇ ਨਹੀਂ। ਹਜੇ ਉਹਨੂੰ ਐਂ ਲੱਗਦਾ ਵੀ ਮੈਂ ਖੜਾ, ਪੈਰ ਲਾਈ ਖੜਾ। ਜੇ ਉਖੜ ਗਿਆ ਤਾਂ ਕੋਈ ਸਮਝੌਤਾ ਕਰ ਲੂ। ਮੈਨੂੰ ਲੱਗਿਆ ਵੀ ਜਿਸ ਦਿਨ ਮੇਰੇ ਹੁਣ ਜ਼ੋਰ ਪੈ ਗਿਆ, ਮੈਂ ਉਖੜ ਰਿਹਾ, ਸਮਝੌਤਾ ਕਰ ਲੂਗਾ। ਉਹਨੂੰ ਕੀ ਸਮਝੌਤੇ 'ਚ ਕੋਈ ਸਮੱਸਿਆ ਹੈ ਨਹੀਂ ਗੀ ਸਾਰੀ। ਤੇ ਇਸ ਕਰਕੇ ਮੈਨੂੰ ਕਿਸੇ ਦੀ ਵੀ ਨਹੀਂ ਸਮਝੌਤਾ ਲੱਗਦੀ। ਹੁਣ ਸਵਾਲ ਇਹ ਹੈ, ਕਈ ਵਾਰੀ ਇਹ ਹੁੰਦਾ ਵੀ ਜਿਹੜੇ ਓਨੈਸਟ ਹੈ ਪੰਜ ਚਾਰ ਬੰਦੇ, ਜਿਹੜੇ ਪੰਜ ਮੈਂਬਰੀ ਲੱਗੀ ਹੈ, ਕਿਤੇ ਇਹ ਵੀ ਡਰ ਰਹਿੰਦਾ ਹੁੰਦਾ ਵੀ ਇਹ ਸਾਰਾ ਕੁਝ ਜਿਹੜਾ ਦੂਜਾ ਸਾਰਾ ਆਲੇ ਦੁਆਲੇ ਵਾਲੇ ਸਾਰੇ ਲੋਕ ਹੈ, ਇਹ ਕਿਤੇ ਛੱਡ ਕੇ, ਪੰਜ ਮੈਂਬਰੀ ਨੂੰ ਛੱਡ ਕੇ ਵੀ ਨਾ ਪਾਸੇ ਹੋ ਜਾਣ। ਇਹ ਐਂ ਵੀ ਲੱਗਦਾ ਹੁੰਦਾ ਸਾਰਾ ਕੁਝ। ਉਹ ਪੰਜ ਮੈਂਬਰੀ ਕੰਮ ਕਰ ਰਹੀ ਆ, ਲੋਕਾਂ ਦਾ ਪ੍ਰੈਸ਼ਰ ਹੈ ਕਾਫੀ ਜ਼ਿਆਦਾ ਵੀ ਤੁਸੀਂ ਕੋਈ ਨਵਾਂ ਅਲਟਰਨੇਟਿਵ ਦਿਓ, ਕਰੋ ਸਾਰਾ ਕੁਝ। ਉਹ ਜਿਹੜੀ ਪੰਜਾਬ ਦੀ ਸਿਆਸਤ ਦਾ ਪ੍ਰੈਸ਼ਰ ਹੈਗਾ, ਤੇ ਨਹੀਂ ਤਾਂ ਪੰਜ ਮੈਂਬਰੀ ਨਾਲ ਜਿੰਨੇ ਜੁੜੇ ਹੋਏ ਆ ਇਹ ਜੁੜਨ ਵੀ ਨਾ। ਤੇ ਕਿਉਂਕਿ ਸਾਰੇ ਬੰਦਿਆਂ ਦੀ ਜਿਹੜੀ ਪ੍ਰੋਫਾਈਲ ਹੈ, ਜਿਹੜਾ ਉਹਨਾਂ ਦਾ ਕਾਰਗੁਜ਼ਾਰੀ ਆ ਸਾਰੀ ਹੁਣ ਤੱਕ ਦੀ, ਉਹ ਕੋਈ ਸੁਖਬੀਰ ਬਾਦਲ ਨਾਲੋਂ ਵੱਖਰੀ ਨਹੀਂ ਹੈ, ਇਸ ਕਰਕੇ ਵੱਖਰੀ ਨਹੀਂ ਹੈ।
ਵੱਖਰੀ ਨਹੀਂ ਹੈ, ਹਾਂ, ਉਹੀ ਏਜੰਡੇ ਨੇ, ਉਹੀ ਏਜੰਡੇ ਨੇ ਲਗਭਗ, ਉਹੀ ਫਾਰਮੂਲੇ ਨੇ।
ਉਹੀ ਸਾਰਾ ਏਜੰਡਾ ਤਕਰੀਬਨ, ਇਸ ਕਰਕੇ ਉਹੀ ਫਾਰਮੂਲੇ ਸਾਰੇ, ਉਹੀ ਪਿਤਾ ਪੁਰਖੀ, ਮਤਲਬ ਕਿ ਵੀ ਉਹਨਾਂ ਨੇ ਆਪਦੀ ਅੱਗੇ ਤੱਕ ਵਿਰਾਸਤ ਪੋਲਿਟਿਕਸ ਬੱਚਿਆਂ ਨੂੰ ਖੜਾ ਕੀਤਾ।
ਹੂੰ
ਤੇ ਇਹੀ ਗਿਣਤੀ ਚ ਕਹਿੰਦੇ ਹੁੰਦੇ ਵੀ ਇਹ ਸਾਰੇ ਬਿਜ਼ਨਸਮੈਨ ਹੈ ਜਿਹੜੇ ਹੁਣ ਅਕਾਲੀ ਲੀਡਰ ਆਏ ਆ, ਸੁਖਬੀਰ ਦੇ ਆਲੇ ਦੁਆਲੇ ਦੇ ਸੀ, ਤੇ ਗਿਣਤੀ ਦੇ 2 ਦਰਜਨ ਜਿਹੜੇ ਵੱਡੇ ਆ, ਤੇ ਉਹ 2 ਦਰਜਨ ਹੀ, 2 ਦਰਜਨਾਂ ਨੇ ਗਾਹਾਂ ਆਪਦੇ ਪੁੱਤ ਪੋਤਰੇ ਸ਼ੁਰੂ ਕੀਤੇ ਵੇ ਆ, ਤੇ ਪਾਸਿਓਂ ਚਾਹੁੰਦੇ ਆ ਵੀ ਨਾ ਆਇਆ ਜਾਵੇ ਕੋਈ ਇਲਾਕੇ 'ਚ, ਆਪਦਾ ਇਨਫਲੂਐਂਸ ਰੱਖਣਾ ਚਾਹੁੰਦੇ ਆ।
ਹੂੰ ਹੂੰ
ਇਹ ਵੀ ਇੱਕ ਤਰੀਕੇ ਦਾ ਪ੍ਰੋਫੈਸ਼ਨ ਬਣ ਗਿਆ, ਕਿੱਤਾ ਹੋ ਗਿਆ ਪੋਲਿਟਿਕਸ ਦਾ, ਤੇ ਇੱਕ ਬਿਜ਼ਨਸ ਬਣ ਗਿਆ। ਤੇ ਉਹ ਇਸ ਕਰਕੇ ਜ਼ਿਆਦਾ ਪੋਲਿਟਿਕਸ ਨਾਲੋਂ ਬਿਜ਼ਨਸ ਹੈ। ਉਸ ਨੂੰ ਪੋਲਿਟਿਕਸ ਨੂੰ ਐਂ ਚਲਾਉਂਦੇ ਆ ਵੀ ਬਿਜ਼ਨਸ ਵੀ ਸਾਡਾ ਠੀਕ ਰਹਿ ਜੇ ਤੇ ਸਾਡੀ ਲੋਕਾਂ 'ਚ ਥੋੜੀ ਜਿਹੀ ਬਣ ਵੀ ਜਾਵੇ, ਤਾਂ ਕਿ ਅਸੀਂ ਜਿੱਤਣ ਦੀ ਪੋਜੀਸ਼ਨ 'ਚ ਹੋ ਜਾਈਏ, ਭੱਲ ਬਣ ਜੇ।
ਭਲ ਬਣ ਬਿਲਕੁਲ।
ਇਹੀ ਸਾਰੀ ਐਕਸਰਸਾਈਜ਼ ਹੈ। ਇਸ ਐਕਸਰਸਾਈਜ਼ ਵਿੱਚ ਐਵੇਂ ਨਹੀਂ ਜਾਖੜ ਨੇ ਕਿਹਾ, ਹੋ ਸਕਦਾ ਜਾਖੜ ਦੀ ਗੱਲ ਕਹਿਣ ਦਾ ਉੱਥੇ ਅੰਦਾਜ਼, ਸਾਰੀ ਗੱਲ ਜਿਵੇਂ ਉਹਨੇ ਕਹੀ ਹੈ, ਉਹ ਲੱਗਦਾ ਹੋਵੇ ਪਿੱਛੇ ਸਾਰੀ ਜਿਹੜੀ ਸੋਚ ਚੱਲ ਰਹੀ ਹੈ, ਉਹਦੇ ਕੋਲ ਤਾਂ ਫੀਡਬੈਕ ਹੈਗਾ ਹੀ ਆ ਵੀ ਕਿੱਥੇ ਕਿਹੜਾ ਕੀ ਕਰ ਰਿਹਾ, ਉਹਨੂੰ ਬੰਦੇ ਵੀ ਮਿਲਦੇ ਆ।
ਹੈ ਹੀ ਹੈ। ਹੂੰ ਹੂੰ ਹੂੰ
ਜਦੋਂ ਉਹ ਭੋਗ ਤੇ ਗਿਆ, ਸਾਰਿਆਂ ਨੂੰ ਮਿਲਿਆ, ਇਹ ਤਾਂ ਹੈ ਨਹੀਂ ਵੀ ਉਹਨੂੰ ਪਤਾ ਨਹੀਂ। ਇਸ ਕਰਕੇ ਇਹਨਾਂ ਦੀ ਕੋਈ ਵੀ ਇਕਨੋਮਿਕ ਲੈਵਲ ਦਾ, ਆਰਥਿਕ ਪਾਲਿਸੀ, ਰੀਜਨਲ ਪਾਲਿਸੀ, ਲੈਂਗੁਏਜ ਦੀ ਪਾਲਿਸੀ, ਕਿਸੇ ਪੰਜਾਬੀ ਲੈਂਗੁਏਜ ਪ੍ਰਤੀ ਸੰਬੰਧ, ਕਿਸੇ ਵੀ ਗੱਲ ਤੇ ਫਰਕ ਨਹੀਂ।
ਸਿੱਧੂ ਸਾਹਿਬ, ਇਹ ਵੀ ਸੰਭਾਵਨਾ ਇਹ 'ਚ ਦੇਖੀ ਜਾ ਰਹੀ ਆ ਕਿ ਇਹ ਜ਼ਰੂਰੀ ਨਹੀਂਗਾ ਕਿ ਬੀਜੇਪੀ ਦੇ ਪਿੱਛੋਂ ਹੀ ਪੂਰਾ ਏਜੰਡਾ ਹੋਵੇ। ਆਪਣਾ ਢੀਂਡਸਿਆਂ ਦੇ ਭੋਗ ਦੇ ਉੱਤੇ ਜਿਵੇਂ ਜਾਖੜ ਬੋਲੇ ਨੇ, ਜਾਖੜ ਦਾ ਆਪਣਾ ਵੀ ਤਾਂ ਇੱਕ ਏਜੰਡਾ ਹੈਗਾ ਨਾ ਕਿ ਉਹ ਵੀ ਸੀਐਮ ਬਣਨਾ ਚਾਹੁੰਦੇ ਆ ਪੰਜਾਬ ਦੇ, ਤੇ ਉਹਨਾਂ ਨੂੰ ਵੀ ਲੱਗਦਾ ਕਿ ਜੇ ਇਕੱਠੇ ਹੋਣਗੇ ਤਾਂ ਸ਼ਾਇਦ ਇਹ ਵੋਟਾਂ ਵੀ ਆਉਣਗੀਆਂ ਤਾਂ ਮੇਰੇ ਚਾਂਸ ਵੱਧ ਜਾਣਗੇ, ਕਿਉਂਕਿ ਬੀਜੇਪੀ ਇਸ ਵਾਰ ਦਾਖਲ ਤਾਂ ਬੜੇ ਭਰਾ ਦੇ ਨਾਤੇ ਹੋਣਾ ਚਾਹੁੰਦੀ ਹੈ ਨਾ ਗੱਠਜੋੜ 'ਚ।
ਦੇਖੋ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਇੰਨਾ ਕੁ ਤਾਂ ਜਿਹੜਾ ਸਟੇਟ ਦਾ ਪ੍ਰੈਜ਼ੀਡੈਂਟ ਹੁੰਦਾ, ਉਹਦੇ ਕੋਲ ਇੰਨੇ ਕੁ ਤਾਂ ਹੁੰਦੇ ਆ ਅਖਤਿਆਰ ਤੇ ਇੰਨੀ ਕੁ ਇੰਡੀਪੈਂਡੈਂਸ ਤਾਂ ਹੁੰਦੀ ਹੈ ਵੀ ਉਹ ਆਪਦੇ ਜੋੜ ਤੋੜ ਸਟੇਟ ਦੇ ਵਿੱਚ ਸੀ।
ਹੂੰ
ਨਾਲੇ ਤਾਂ ਪਾਰਟ ਰਿਹਾ, ਬਾਦਲਾਂ ਦੇ ਗੁਆਂਢੀ ਆ, ਪੜੋਸੀ ਆ, ਇੱਕ ਏਰੀਏ ਦੇ ਆ, ਬੜੇ ਮਿਲਦੇ ਆ।
ਹਾਂ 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 ਹੂੰ ਹੂੰ
ਇਹਨਾਂ ਦੇ ਭੋਗ ਪੰਤ ਸਾਰਿਆਂ ਵਿਆਹਾਂ ਨਾਤਿਆਂ ਤੇ ਜਾਂਦੇ ਆ, ਤਾਂ ਸੋਸ਼ਲ ਰਿਲੇਸ਼ਨ ਵੀ ਬੜੇ ਨੇੜੇ ਦੇ ਉਹਨਾਂ ਦੇ। ਤੋ ਇਸ ਕਰਕੇ ਉਹਦੇ 'ਚ ਤਾਂ ਕੋਈ ਗੱਲ ਹੀ ਨਹੀਂ ਹੈ, ਉਹਦੇ ਨਾਲ ਬੜੇ ਨੇੜੇ ਦੇ ਨਿੱਘੇ ਸੰਬੰਧ ਆ ਉਹਨਾਂ ਦੇ। ਤੇ ਇਸ ਕਰਕੇ ਉਹਨੇ ਬੋਲਿਆ ਬੜੇ ਕਾਨਫੀਡੈਂਸ 'ਚ ਬੋਲਦਾ ਤੇ ਬੜੀ ਖਲੂਸ ਨਾਲ ਬੋਲਦਾ ਸਾਰਾ ਕੁਝ, ਤੇ ਬੜਾ ਇਸ ਤਰੀਕੇ ਨਾਲ ਕਾਨਫੀਡੈਂਸ ਨਾਲ ਅਪੀਲ ਕਰਦਾ ਵੀ ਭਾਈ ਇਕੱਠੇ ਹੋ।
ਹਾਂ, ਮਾਰ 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 ਲੈਂਦਾ, ਮਾਰ ਮਾਰਨੀ ਆਉਂਦੀ ਆ ਉਹਨੂੰ।
ਹਾਂ, ਐ ਨਹੀਂ ਕੋਈ ਵੀ ਓਪਰਿਆਂ ਵਾਂਗੂ ਗੱਲ ਕਰਦਾ, ਉਹਨਾਂ ਦਾ ਪਾਰਟ ਆਫ them, ਉਹਨਾਂ ਦਾ ਹਿੱਸਾ ਹੀ ਬਣ ਕੇ ਗੱਲ ਕਰਦਾ, ਤੇ ਜਿਹਦੀ ਉਹ ਅਪੀਲ ਵੀ ਹੁੰਦੀ ਹੈ, ਤੇ ਇਸੇ ਕਰਕੇ ਪ੍ਰੈਸ ਨੇ ਚੱਕਿਆ ਵੀ ਬਹੁਤ ਆ ਉਹ, ਤੇ ਉਹਦੀਆਂ ਗੱਲਾਂ ਚੱਲਣਗੀਆਂ ਵੀ ਕਈ ਦਿਨ।
ਹੂੰ ਹਾਂ, ਲਓ। ਹੂੰ
ਤੇ ਉਹ ਕੋਈ ਇਹ ਗੱਲਾਂ ਉਹਦੇ ਵਿੱਚ ਗੱਲ 'ਚ ਵਜਨ ਵੀ ਹੈ ਵੀ ਇਹਦਾ ਮਤਲਬ ਇਹ ਵੀ ਕਲੀਅਰ ਹੈ ਵੀ ਇਹ ਸਾਰਾ ਕੁਝ ਹੋ ਰਿਹਾ, ਇਹ ਕਦੋਂ ਵੀ ਸਮਝੌਤਾ ਕਰ ਸਕਦਾ, ਕਦੋਂ ਵੀ ਸਮਝੌਤਾ ਹੋ ਸਕਦਾ।
ਹੋ ਰਿਹਾ ਤੇ ਇੰਜ ਹੋ ਸਕਦਾ ਅੱਗੇ।
ਹਾਂ,
ਬਿਲਕੁਲ। ਸਿੱਧੂ ਸਾਹਿਬ, ਇਸੇ ਪੰਥਕ ਸਿਆਸਤ ਦਾ ਇੱਕ ਪੱਖ ਹੋਰ ਉੱਭਰਿਆ। ਮਤਲਬ ਪੰਜਾਬ ਦੇ ਵਿੱਚ ਆਪਾਂ ਅੱਗੇ ਵੀ ਦੇਖਿਆ ਕਿ ਅਕਾਲੀ ਸਿਆਸਤ ਦੇ ਉੱਤੇ, ਅਕਾਲੀ ਦਲ ਦੇ ਉੱਤੇ, ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਤਾਂ ਵਿਰੋਧੀ ਦਲ ਹਮਲਾ ਕਰਦੇ ਰਹਿੰਦੇ ਨੇ, ਪਰ ਧਾਰਮਿਕ ਪੱਖ ਤੋਂ ਬਚਾਅ ਕਰਕੇ ਚੱਲਦੇ ਨੇ, ਜਨਤਕ ਤੌਰ ਤੇ ਬਚਾਅ ਕਰਕੇ ਚੱਲਦੇ ਨੇ। ਵੈਸੇ ਕੈਪਟਨ ਅਮਰਿੰਦਰ ਨੇ ਵੀ ਜਦੋਂ ਟੌਹੜਾ ਸਾਹਿਬ ਚਾਹੁੰਦੇ ਸੀ ਐਸਜੀਪੀਸੀ ਦੇ ਉੱਤੇ ਕਿ ਮੇਰਾ ਵੱਖਰੇ ਹੋਏ ਸੀ ਕੰਟਰੋਲ ਹੋ ਜਾਵੇ, ਤਾਂ ਪਿੱਛੋਂ ਸਾਥ ਦਿੱਤਾ ਹੀ ਹੈ ਕੈਪਟਨ ਅਮਰਿੰਦਰ ਹੋਰਾਂ ਨੇ, ਸਾਰਿਆਂ ਨੂੰ ਪਤਾ। ਸੋ ਇਹ ਕੋਸ਼ਿਸ਼ਾਂ ਬਾਹਰੋਂ ਬੈਠ ਕੇ ਸਾਇਲੈਂਟ ਤਾਂ ਹੋ ਸਕਦੀਆਂ ਨੇ, ਪਰ ਸ਼ਰੇਆਮ ਕਦੇ ਇਦਾਂ ਪੰਥਕ ਮਸਲਿਆਂ 'ਚ ਰਾਜਨੀਤਿਕ ਧਿਰਾਂ ਨੇ ਦੂਜੀਆਂ ਨੇ ਦਖਲ ਨਹੀਂ ਦਿੱਤੀ। ਪਰ ਹੁਣ ਜਿਵੇਂ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਲੁਧਿਆਣਾ ਜਿਮਨੀ ਚੋਣ ਦੇ ਲਈ ਦੋਹਰੇ ਅਟੈਕ ਕਰ ਰਹੇ ਨੇ। ਇੱਕ ਪਾਸੇ ਐਸਜੀਪੀਸੀ ਤੇ ਅਟੈਕ ਹੈ ਉਹਨਾਂ ਦਾ ਕਿ ਜੀ ਇਹ ਤਾਂ ਮੈਂ ਅੰਦਰ ਵੀ ਬੋਲਿਆ ਜੀ ਸੰਸਦ 'ਚ ਵੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੈ ਜੀ ਇਹ, ਹੈ ਨਾ, ਇਹੋ ਜਿਹੇ ਹਲਕੀ ਤੁਕਬੰਦੀ ਵਾਲੀ ਭਾਸ਼ਾ ਬੋਲਣੀ। ਫਿਰ ਹੁਣ ਉਹ ਦੂਸਰੇ ਪਾਸੇ ਇਹ ਵੀ ਕਹਿਣ ਲੱਗੇ ਕਿ ਅਸੀਂ ਤਾਂ ਸੰਨ੍ਹ ਲਾ ਲਈ ਇਹਨਾਂ ਦੇ ਘਰਾਂ 'ਚ, ਇਹ ਪਹਿਲਾਂ ਪੰਥਕ ਵੋਟ ਜਾਂ ਸਿੱਖ ਵੋਟ ਇਕੱਠੀ ਪੈ ਜਾਂਦੀ ਸੀ ਜੀ ਇੱਕੋ ਥਾਂ, ਹੁਣ ਅਸੀਂ ਇਹਨਾਂ ਦੇ ਨੌਜਵਾਨ ਪੱਟ ਲਏ, ਹੁਣ ਇਹ ਸਾਡੇ ਕੰਨੀ ਆ ਗਏ। ਅਸੀਂ ਮਤਲਬ ਕਹਿੰਦੇ ਕਿ ਅਕਾਲੀ ਵੋਟ ਦਾ ਜਿਹੜਾ ਨੈਕਸਸ ਸੀ, ਇਹਨੂੰ ਨੈਕਸਸ ਦੱਸਦੇ ਆ ਹੁਣ, ਮਤਲਬ ਕਿ ਉਹ ਅਸੀਂ ਇੱਕ ਗਰੋਹ ਸੀ ਜਿਹੜਾ ਬਣਿਆ ਹੋਇਆ, ਇੱਕ ਆਪਸ 'ਚ ਬਣਿਆ, ਉਹਨੂੰ ਤੋੜ ਲਿਆ ਸੀ ਕਹਿੰਦੇ, ਹੁਣ ਉਹ ਸਾਡੇ ਕੋਲ ਹੈ। ਸੋ ਇਹ ਪੰਥਕ ਧਿਰਾਂ ਦੇ ਉੱਤੇ, ਪੰਥਕ ਸਿਆਸਤ ਦੇ ਉੱਤੇ ਇੱਕ ਦੋਹਰਾ ਅਟੈਕ, ਧਾਰਮਿਕ ਸੰਸਥਾ ਤੇ ਵੀ ਤੇ ਅਕਾਲੀ ਵੋਟ ਬੈਂਕ ਤੇ ਵੀ। ਕੀ ਇਹ ਫਾਇਦਾ ਦਊਗਾ ਆਮ ਆਦਮੀ ਪਾਰਟੀ ਨੂੰ? ਕੀ ਇਹ ਅਕਾਲੀ ਦਲ ਦੀ ਕਮਜ਼ੋਰੀ ਦਾ ਨਤੀਜਾ ਹੈ, ਸ਼੍ਰੋਮਣੀ ਕਮੇਟੀ ਦੀ ਕਮਜ਼ੋਰੀ ਦਾ ਨਤੀਜਾ ਹੈ ਕਿ ਹੁਣ ਇੱਕ ਅਜਿਹਾ ਬੰਦਾ ਜਿਹਦਾ ਪੰਥ ਨਾਲ ਕੋਈ ਸਿੱਧਾ ਵਾਹ ਵਾਸਤਾ ਵੀ ਨਾ ਹੋਵੇ ਤੇ ਉਹ ਅਜਿਹੀਆਂ ਗੱਲਾਂ ਕਰਨ ਲੱਗ ਜਾਵੇ, ਜਾਂ ਇਹਦੇ ਵਿੱਚੋਂ ਉਹ ਆਪਣੀ ਵੱਡੀ ਰਾਜਨੀਤੀ ਕੱਢ ਲੂਗਾ, ਉਹਨੂੰ ਲੱਗਦਾ ਕਿ ਇਹਦੇ ਨਾਲ ਲੁਧਿਆਣਾ ਤਾਂ ਲੁਧਿਆਣਾ, ਅਗਲੇ ਲਈ ਵੀ ਮੈਂ ਰਾਹ ਪੱਧਰਾ ਕਰ ਰਿਹਾ। ਸੋ ਇਹ ਹਲਕੇ ਬੋਲ ਕਿੰਨੇ ਕੁ ਸਹਾਈ ਹੋਣਗੇ ਆਮ ਆਦਮੀ ਪਾਰਟੀ ਲਈ, ਜਾਂ ਕਿਉਂਕਿ ਮੋੜਵਾਂ ਜਵਾਬ ਧਾਮੀ ਹੋਰਾਂ ਵੱਲੋਂ ਆ ਗਿਆ, ਸੋ ਹੋ ਸਕਦਾ ਅੱਜ ਦੀ ਜਿਹੜੀ ਕਮੇਟੀ ਦੀ ਬੈਠਕ ਹੋਗੀ ਆਪਾਂ ਉਹਦੇ ਉੱਪਰ ਵੀ ਜਾਣਾ, ਉਸ ਚਰਚਾ ਤੇ ਵੀ, ਕਿ ਉਹਦੇ ਵਿੱਚ ਵੀ ਹੋ ਸਕਦਾ ਇਹਦੇ ਬਾਰੇ ਕੋਈ ਮਤਾ ਆਵੇ, ਕੁਝ ਗੱਲ ਹੋਵੇ। ਪਰ ਭਗਵੰਤ ਮਾਨ ਨੂੰ ਕੀ ਗਰਜ ਪਈ ਸੀ ਖਾਸ ਕਰ ਲੁਧਿਆਣਾ ਸ਼ਹਿਰੀ ਵੋਟ ਦੇ ਵਿੱਚ ਇਸ ਵਿਸ਼ੇ ਨੂੰ ਛੂਹਣ ਦੀ?
ਵੈਸੇ ਸ਼ਹਿਰੀ ਵੋਟ ਦੇ ਵਿੱਚ ਐਸਜੀਪੀਸੀ ਕੋਈ ਮੀਨਿੰਗ ਨਹੀਂ ਰੱਖਦੀ। ਉੱਥੇ 90-95% ਬੰਦੇ ਦਾ ਕੋਈ ਸੰਬੰਧ ਹੀ ਨਹੀਂ ਹੈਗੀ ਐਸਜੀਪੀਸੀ ਨਾਲ। ਉੱਥੋਂ ਦੇ ਵੋਟਰ ਦਾ 90% ਵੋਟਰ ਦਾ ਕੋਈ ਸੰਬੰਧ ਨਹੀਂ ਹੈ। ਉਹਦੇ ਐਸਜੀਪੀਸੀ ਸੁਣੀ ਨਹੀਂ ਹੋਣੀ, ਉਹਨਾਂ ਦੀ ਅੰਦਰਲੀ ਗੱਲ ਦਾ ਨਹੀਂ ਪਤਾ। ਪਰ ਇਹ ਭਗਵੰਤ ਮਾਨ ਨੇ ਤਾਂ ਇੱਕ ਵੱਡੇ ਵੱਡੇ ਆਡੀਅੰਸ ਨੂੰ ਐਡਰੈਸ ਕਰਦਾ ਕਿ ਨਾ, ਉੱਥੇ ਥੋੜਾ ਉਹ ਉਹਦੇ ਲਈ ਉਹਨੇ ਆਪਣੀ ਖਬਰ ਬਣਾਉਣੀ ਆ, ਵੱਡੀ ਗੱਲ ਕਰਨੀ ਆ। ਤੋ ਇਸ ਕਰਕੇ ਜੁਮਲੇ ਆ ਜਿਹੜੇ ਕਿ ਨਾ, ਉਹ ਜੁਮਲੇ ਉਹਨੇ ਇਹ ਉੱਥੇ ਇਹ ਜੁਮਲੇਬਾਜ਼ੀ ਕਰਨੀ ਕਰਨੀ ਹੈ, ਚੁਟਕਲੇਬਾਜ਼ੀ, ਜੁਮਲੇਬਾਜ਼ੀ, ਇਹ ਦੋਨਾਂ ਚੀਜ਼ਾਂ ਨੇ ਉਸ ਨੂੰ ਪੇ ਕੀਤਾ। ਉਹਦੀ ਪੋਲਿਟਿਕਸ ਇਸੇ ਤੇ ਆਧਾਰਿਤ ਰਹੀ ਹੈ ਬਹੁਤੀ, ਬਲਕਿ ਵੀ ਲਾਈਟ ਗੱਲਾਂ, ਜੁਮਲੇਬਾਜ਼ੀ। ਇਸ ਗੱਲ ਵਿੱਚ ਉਹਨੇ ਆਪਦੇ ਸੰਗਰੂਰ ਕੰਸਟੀਚੁਐਂਸੀ 'ਚ ਤੇ ਢੀਂਡਸਿਆਂ ਨੂੰ ਕਾਫੀ ਵਕਤ ਪਾਈ ਰੱਖਿਆ ਇਸੇ ਗੱਲ 'ਚ ਵੀ ਆਹ ਦੇਖੋ ਜੀ, ਹੁਣ ਤੁਸੀਂ ਉਮੀਦ ਨਾ ਕਰੋ ਵੀ ਹੁਣ ਇਦੋਂ ਪਿੱਛੋਂ ਤੁਸੀਂ ਜਿੱਤ ਜਾਓਗੇ, ਇਦੋਂ ਪਿੱਛੋਂ ਉਹ ਪਰਿਵਾਰ ਦਾ ਇੱਕ ਅਗਲਾ ਜਾਨਸ਼ੀਨ ਬੈਠਾ, ਉਦੋਂ ਅਗਲਾ ਬੈਠਾ ਹੈਗਾ, ਹੁਣ ਤਾਂ ਤਿਆਰ ਬੈਠਾ। ਇੱਕ ਛੋਟਾ ਬੱਚਾ ਹਜੇ ਸਕੂਲ ਲੱਗਿਆ, ਉਹ ਵੀ ਤਿਆਰੀ ਕਰ ਰਿਹਾ ਜੀ ਪੋਲਿਟਿਕਸ 'ਚ ਆਉਣ ਦੀ। ਇਹੋ ਜਿਹੇ ਜਿਹੜੇ ਜੁਮਲੇ ਸੀ ਇਹ ਕਾਟ ਵੀ ਕਰਦੇ ਆ, ਕੀਤੇ ਆ, ਤੇ ਇਸ ਕਰਕੇ ਜੁਮਲੇਬਾਜ਼ੀ ਬਹੁਤ ਕਰਦਾ। ਤੇ ਇਹ ਉੱਥੇ ਕੋਈ ਉਸ ਆਡੀਅੰਸ ਲਈ ਦੀ ਵੱਡੀ ਆਡੀਅੰਸ ਲਈ ਕਰਦਾ ਸਾਰਾ ਕੁਝ, ਤੇ ਉਂਝ ਕਰਨੀ ਨਹੀਂ ਚਾਹੀਦੀ ਸਾਰੀ ਗੱਲ ਆ। ਪਰ ਇਸ ਨੂੰ ਐ ਹੁੰਦਾ ਵੀ ਇਹਦੇ ਨਾਲ ਇਹਦੀ ਖਬਰ ਬਣਦੀ ਹੈ, ਲੋਕਾਂ ਨੂੰ ਐਡਰੈਸ ਕਰਦਾ, ਤੇ ਹੋਰ ਕੋਈ ਬੇਸਿਕ ਗੱਲ ਕਰਨ ਨੂੰ ਹੈ ਨਹੀਂ। ਜਿਹੜਾ ਕੈਂਡੀਡੇਟ ਹੈ ਇਹਦਾ ਉੱਥੇ ਤੁਸੀਂ ਦੇਖਿਆ ਵੀ ਉਸ ਨੂੰ ਕਰਤਾਰ ਸਿੰਘ ਸਰਾਭੇ ਦੇ ਪੂਰੇ ਨਾਂ ਦਾ ਨਹੀਂ ਪਤਾ।
ਹਾਂ
ਉਹ ਕਰਤਾਰ ਸਿੰਘ ਸਰਾਭੇ ਨੂੰ ਸਰਾਭਾ ਸਿੰਘ ਕਦੇ ਕੁਛ ਕਦੇ ਕੁਛ, ਉਹਨੂੰ ਸ਼ਾਇਦ ਸੁਣਿਆ ਹੀ ਨਾ ਹੋਵੇ, ਬਿਜ਼ਨਸਮੈਨ ਹੈ, ਉਹਨੇ ਨੂੰ ਇਹਨਾਂ ਗੱਲਾਂ ਦਾ ਕੋਈ ਸੰਬੰਧ ਹੀ ਨਹੀਂ ਹੈ ਸਾਰੀ ਉਮਰ।
ਸਿੱਧੂ ਸਾਹਿਬ, ਉਹ ਤਾਂ ਆਪਣੇ ਮੁੱਖ ਮੰਤਰੀ ਦਾ ਨਾਮ ਭੁੱਲ ਗਿਆ ਸੀ ਇੱਕ ਦਿਨ ਬੋਲਣ ਲੱਗਿਆ, ਕੇਜਰੀਵਾਲ ਦਾ ਨਾਮ ਯਾਦ ਸੀ, ਭਗਵੰਤ ਮਾਨ ਦਾ ਨਾਮ ਲਈ ਉਹਨੂੰ 2 ਮਿੰਟ ਰੁਕਣਾ ਪਿਆ, ਯਾਦ ਕਰਨਾ ਪਿਆ।
ਔਰ ਨਹੀਂ, ਨਾਲ ਦਾ ਦੱਸ ਰਹੇ ਆ ਸਾਰੇ, ਪਿੱਛੇ ਖੜੇ ਨਾਲ ਨਾਲ ਦੱਸੀ ਜਾਂਦੇ ਸੀ ਸਾਰੇ। ਕਰਤਾਰ ਸਿੰਘ ਸਰਾਭੇ ਦਾ ਨਾਂ ਪਿੱਛੇ ਤੋਂ ਦੱਸਿਆ ਕਿਸੇ ਨੇ।
ਫੇਰ ਦੱਸੋ, ਜਿਹਨੂੰ ਆਪਣੇ ਪੰਜਾਬ ਦੇ ਸ਼ਹੀਦਾਂ ਦੇ ਨਾਂ ਨਹੀਂ ਪਤਾ, ਉਹ ਕੀ ਸਿਆਸਤ ਕਰੂ?
ਹਾਂ, ਸ਼ਹੀਦਾਂ ਦੇ ਨਾਲ। ਹਾਂ, ਤੇ ਇਹ ਮਤਲਬ ਕਿ ਭਗਤ ਸਿੰਘ ਦੀ ਪਾਰਟੀ, ਸ਼ਾਇਦ ਭਗਤ ਸਿੰਘ ਬਾਰੇ, ਇਹ ਉਹ ਐਸੇ ਜਿਹੇ ਬੰਦੇ ਖੜੇ ਕਰਦੇ ਆ ਜਿਹਦੇ ਵਿੱਚ ਟਿਕਟਾਂ ਦਾ ਪਤਾ ਨਹੀਂ ਹੋਰ ਕਿਸੇ ਗਿਣਤੀ ਮਿੰਤੀ 'ਚ ਟਿਕਟ ਦਿੱਤੀ ਜਾਂਦੀ ਹੈ, ਕੋਈ ਕੈਂਡੀਡੇਟ ਕਰਕੇ ਨਹੀਂ ਦਿੱਤੀ ਜਾਂਦੀ। ਤੇ ਇਹਨਾਂ ਨੂੰ ਹੈ ਤਜਰਬਾ ਵੀ ਸਾਡੇ ਨਾਂ ਤੇ ਜਿੱਤਣਗੇ, ਅਸੀਂ ਜਿਹਨੂੰ ਮਰਜ਼ੀ ਖੜਾ ਕਰ ਦਈਏ। ਅੱਗੇ ਅੱਗੇ ਹੁੰਦਾ ਸੀ ਵੀ ਅਕਾਲੀ ਦਲ ਦੀ ਇੱਕ ਵਾਰ ਇਹੋ ਜਿਹੀ ਪੋਜੀਸ਼ਨ ਹੁੰਦੀ ਸੀ ਵੀ ਭਾਵੇਂ ਜੀ ਇੱਥੇ ਕੋਈ ਕਿਸੇ ਦੇ ਸਿਰ ਤੇ ਹੱਥ ਰੱਖ ਦੇਣ ਜੀ, ਅਕਾਲੀ ਦਲ ਬੰਦਾ ਉਹੀ ਜਿੱਤ ਜਾਂਦਾ। ਇਹੋ ਜਿਹੀ ਪੋਜੀਸ਼ਨ 'ਚ ਰਿਹਾ। ਇਹ ਹਜੇ ਉਸ ਭੁਲੇਖੇ 'ਚ ਹੈਗੇ, ਉਸ ਮੁਗਾਲਤੇ 'ਚ ਹੈ ਵੀ ਅਸੀਂ ਤਾਂ ਜੀ 92 ਜਿੱਤ ਗਏ ਸੀ ਤੇ ਹੁਣ ਅਸੀਂ ਉਸੇ ਲੈਵਲ ਤੇ ਜਿੱਤਾਂਗੇ। ਹਾਲਾਂਕਿ ਹਾਲਤ ਇੰਨੀ ਜ਼ਿਆਦਾ ਏਰੀਏ 'ਚ ਪਤਲੀ ਹੋਈ ਆ, ਬਾਹਰ ਕੋਈ ਇਸ਼ੂ ਵੀ ਨਹੀਂ ਹੈ ਨਾ ਸਾਰਾ ਕਿਸੇ ਕਰਨ ਦਾ। ਤੇ ਇਸ ਕਰਕੇ ਇਹ ਜਿਹੜੀ ਸਾਰੀ ਕੰਸਟੀਚੁਐਂਸੀ ਵੇਲੇ ਜਾਂ ਇਹੋ ਜਿਹੀ ਕੀਤੀ ਹੈ, ਜਿਹਦਾ ਧਾਮੀ ਨੇ ਵੀ ਚੰਗਾ ਜਵਾਬ ਦਿੱਤਾ। ਤੇ ਵੈਸੇ ਧਾਮੀ ਦਾ ਜਵਾਬ ਦੇਤਾ ਭਾਵੇਂ ਇਹਦਾ, ਤੇ ਇਹਨੇ ਵੀ ਗਲਤ ਕੀਤਾ, ਪਰ ਐਸਜੀਪੀਸੀ 'ਚ ਵੀ ਬਥੇਰੀਆਂ ਗਲਤੀਆਂ।
ਨਹੀਂ, ਮੈਂ ਉਹੀ ਮੈਂ ਕਹਿਣਾ ਚਾਹੁੰਦਾ ਕਿ ਐਸਜੀਪੀਸੀ 'ਚ ਕਾਫੀ ਖਾਮੀਆਂ ਨੇ, ਉਹ ਖਾਮੀਆਂ ਦਰੁਸਤ ਹੋਣ ਦੀ ਲੋੜ ਹੈ, ਉਹਦੇ ਤੇ ਕੰਮ ਕਰਨ ਦੀ ਲੋੜ ਹੈ।
ਐਸਜੀਪੀਸੀ ਹਾਂ
ਪਰ ਘੱਟੋ ਘੱਟ ਫਿਰ ਵੀ ਸਾਡੀ ਇੱਕ ਸਿਰਮੌਰ ਸਿੱਖਾਂ ਦੀ ਸੰਸਥਾ ਹੈ, ਉਹਦੇ ਬਾਰੇ ਖਾਸ ਕਰਕੇ ਜਿਹੋ ਜਿਹੀ ਉਹਦੀ ਉਸਾਰੂ ਵੀ ਕੰਮ ਬਹੁਤ ਨੇ, ਜੇ ਕੁਝ ਗਲਤੀਆਂ ਕੋਤਾਹੀਆਂ ਨੇ ਤਾਂ ਚੰਗੇ ਕਾਰਜ ਵੀ ਬਹੁਤ ਨੇ। ਕਿੰਨਿਆਂ ਨੂੰ ਵਿੱਦਿਅਕ ਅਦਾਰਿਆਂ 'ਚ, ਕਿੰਨਿਆਂ ਨੂੰ ਸਮਾਜਿਕ ਖੇਤਰ ਦੇ ਵਿੱਚ, ਕਿੰਨਿਆਂ ਨੂੰ ਸਿਹਤ ਦੇ ਖੇਤਰ ਦੇ ਵਿੱਚ, ਜਾਂ ਆਪ ਦਾ ਕਿਤੇ ਵੀ ਆਉਂਦੀ ਆ, ਪੰਜਾਬ ਤਾਂ ਪੰਜਾਬ, ਪੰਜਾਬ ਤੋਂ ਬਾਹਰ ਵੀ, ਸੂਬਿਆਂ ਤੋਂ ਬਾਹਰ ਵੀ, ਮੁਲਕ ਤੋਂ ਬਾਹਰ ਵੀ, ਤਾਂ ਐਸਜੀਪੀਸੀ ਵੀ ਉੱਥੇ ਕਿਤੇ ਨਾ ਕਿਤੇ ਆਪਣਾ ਰੋਲ ਨਿਭਾਉਂਦੀ ਹੈ। ਸੋ ਪ੍ਰਬੰਧਾਂ 'ਚ ਵੀ ਵੱਡਾ ਯੋਗਦਾਨ ਆ। ਉਹਦੇ ਬਾਵਜੂਦ ਮਤਲਬ ਕਿ ਇੱਕ ਮੁੱਖ ਮੰਤਰੀ ਦਾ ਇੰਨਾ ਹਲਕਾ ਬਿਆਨ ਦੇਣਾ ਸ਼ੋਭਦਾ, ਮੈਨੂੰ ਲੱਗਦਾ ਸ਼ੋਭਦਾ ਨਹੀਂਗਾ, ਇਹ ਉਹਦੇ ਲੈਵਲ ਦੀ ਗੱਲ ਨਹੀਂ ਹੈਗੀ ਜਿਹੜੀ ਉਹ ਛੇੜ ਰਿਹਾ, ਉਹ ਚੰਗਾ ਨਹੀਂ ਲੱਗਦੀ।
ਹਾਂ ਹਾਂ, ਬਿਲਕੁਲ ਠੀਕ ਨਹੀਂ ਲੱਗਦਾ ਇਹ। ਮਤਲਬ ਇੱਕ ਸੰਜੀਦਾ ਗੱਲਾਂ ਚਾਹੁੰਦਾ ਮੈਂ ਇਹਨੂੰ ਤੇ ਕਈ ਗੱਲਾਂ ਬਈ ਵੇਖੋ, ਤੁਹਾਨੂੰ ਜਦੋਂ ਤੁਹਾਡੀ ਓਰੀਐਂਟੇਸ਼ਨ ਸ਼ੁਰੂਆਤ, ਤੁਹਾਡੇ ਮਾਈਂਡ ਦਾ ਮੇਕਅਪ ਹੀ ਸਾਰਾ ਇਸ ਸਟੇਜਾਂ ਤੇ ਸ਼ੁਰੂ ਹੋਇਆ ਤੇ ਉਹਦੇ 'ਚ ਤੁਸੀਂ ਖੱਟਿਆ, ਤੁਸੀਂ ਉਹੀ ਦਾ ਤੁਹਾਡਾ ਇੱਕ ਵੱਡਾ ਗੁਣ ਹੈ, ਉਹਨੂੰ ਤੁਸੀਂ ਗਵਾ ਲਓਗੇ ਤਾਂ ਕੀ ਰਹਿ ਜੂ। ਹੁਣ ਭਗਵੰਤ ਮਾਨ ਦੇ ਪੱਲੇ ਕੋਈ ਪਲੈਨਰ ਨਹੀਂ, ਕੋਈ ਵੱਡਾ ਸੀਰੀਅਸ ਪੋਲੀਟੀਸ਼ੀਅਨ ਨਹੀਂ ਹੈ, ਤੇ ਬਸ ਇਹ ਗੱਲਾਂ ਕਰਕੇ ਆਇਆ ਹੈਗਾ। ਤੇ ਮੈਂ ਇਹਨੂੰ ਗੱਲ ਕਰਨੀ ਆਉਂਦੀ ਸੀ ਸਟੇਜ ਤੇ, ਤੇ ਸਟੇਜ ਹੀ ਪੇ ਕਰ ਗਈ ਇਹਨੂੰ ਸਾਰਾ ਜਿੰਨਾ ਕੀਤਾ, ਉਹ ਸਟੇਜ ਦੀਆਂ ਗੱਲਾਂ ਕਰਦਾ, ਇਸ ਤੋਂ ਵੱਧ ਕੁਛ ਨਹੀਂ ਸਟੇਜ ਦੀ। ਤੇ ਇਸ ਕਰਕੇ ਐਸਜੀਪੀਸੀ ਨੂੰ ਵੀ ਅਖੀਰ, ਪਰ ਆਪਾਂ ਤਾਂ ਨਹੀਂ ਕਹਿੰਦੇ ਵੀ ਇਹ ਐਂ ਗੱਲ ਕਹੇ, ਪਰ ਐਸਜੀਪੀਸੀ ਦੇ ਆਪਦੇ ਕੁਛ ਇਹੋ ਜਿਹੇ ਬਣੇ ਹੋਏ ਆ ਜਾਂ ਇਹੋ ਜਿਹਾ ਥੱਲੇ ਆ ਗਿਆ, ਰਿਡਿਊਸ ਕਰ ਲਿਆ ਆਪਣੇ ਆਪ ਨੂੰ ਉਹਨੇ, ਨੀਚੇ ਲੈ ਆਂਦਾ, ਜਿਹਦੇ ਕਰਕੇ ਇਹ ਬੰਦੇ ਵੀ ਬੋਲ ਦਿੰਦੇ ਆ। ਨਹੀਂ ਤਾਂ ਤੁਸੀਂ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਕਈ ਜੁਮਲੇ ਤੁਸੀਂ ਸਰਕਾਰ ਬਾਰੇ ਵੀ ਕਹਿ ਸਕਦੇ ਹੋ।
ਸਰਕਾਰ ਬਾਰੇ ਵੀ ਐਸਜੀਪੀਸੀ ਵਾਲੇ ਕਹਿ ਸਕਦੇ ਆ। ਉਹਨੇ ਕੀ ਕੀਤਾ ਧਾਮੀ ਨੇ,
ਸਰਕਾਰ ਬਾਰੇ ਕੀ, ਮੁੱਖ ਮੰਤਰੀ ਬਾਰੇ ਕਿੰਨਾ ਕੁ ਪ੍ਰਚਲਿਤ ਹੈ?
ਪ੍ਰਚਲਿਤ ਹੈ ਕਿੰਨਾ, ਚਲੋ ਤੁਸੀਂ ਉਹ ਧਾਮੀ ਨੇ ਜਿਹੜਾ ਜ਼ਿਆਦਾ ਰਿਐਕਸ਼ਨ ਕੀਤਾ, ਉਹਦੇ ਵਿੱਚ ਉਹਨੇ ਐਸਜੀਪੀਸੀ ਨੂੰ ਸਿਰਮੌਰ ਸੰਸਥਾ ਜੇ ਉਹ, ਇਹ ਪੁਰਾਣੀ ਬੋਲੀ ਬੋਲੀ ਜਾ ਰਹੇ ਆ। ਤੇ ਉਹ ਠੀਕ ਆ, ਉਹਨੇ ਸਿੱਧੇ ਸਿੱਧੇ ਸੀਐਮ ਤੇ ਕੋਈ ਪ੍ਰਹਾਰ ਉਸ ਕਿਸਮ ਦਾ ਕੀਤਾ ਨੀਗਾ, ਜਿਹਦਾ ਪਰਸਨਲ ਲੈਵਲ ਦਾ ਵੀ ਨਹੀਂ ਲਿਆਂਦਾ ਕੋਈ। ਤੇ ਚਲੋ ਠੀਕ ਹੈ, ਤਾਂ ਸਾਰੀ ਗੱਲ ਇਸ ਕਰਕੇ ਉਹ ਹੁਣ ਇਹ ਲੱਗਦਾ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਹੈਗੇ, ਇਹ ਹੋਇਆ ਪਿਆ ਹੈਗਾ ਸਾਰਾ ਕੁਝ ਹੈ।
ਹਾਂ,
ਹਾਂਜੀ।
ਚਲੋ ਪੜ ਜਾਂਦੀ ਹੈ, ਇਹਦੇ ਉੱਤੇ ਵੀ ਨਜ਼ਰ ਰੱਖਾਂਗੇ। ਤੁਸੀਂ ਵੇਖਦੇ ਰਹੋ ਪੁਲਾਂਘ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।